PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਰਜਿਸਟਰਡ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਐਸਡੀਓ ਅਤੇ ਜ਼ਿਲ੍ਹਾ ਜਨਰਲ ਸਕੱਤਰ ਸਬ ਇੰਸਪੈਕਟਰ ਦਲਜੀਤ ਸਿੰਘ ਛੋਟੇਪੁਰ ਦੀ ਅਗਵਾਈ ਹੇਠ ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਦੇ ਦਫ਼ਤਰ ਧਾਰੀਵਾਲ ਵਿਖੇ ਹੋਈ, ਜਿਸ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਸੂਬਾ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਸੁਸਾਇਟੀ ਵੱਲੋਂ ਪਿਛਲੇ ਸਾਲ ਦੌਰਾਨ ਕੀਤੇ ਕਾਰਜਾਂ ਦਾ ਲੇਖਾ ਜੋਖਾ ਕਰਦੇ ਹੋਏ ਇਸ ਸਾਲ ਦੌਰਾਨ ਕੀਤੇ ਜਾਣ ਵਾਲੇ ਕਾਰਜਾਂ ਸੰਬੰਧੀ ਮੈਂਬਰਾਂ ਅਤੇ ਅਹੁਦੇਦਾਰਾਂ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਭਵਿੱਖ ਵਿੱਚ ਬਿਹਤਰ ਢੰਗ ਨਾਲ ਸਮਾਜ ਦੀ ਸੇਵਾ ਕਰਨ ਦੀ ਵਿਉਂਤਬੰਦੀ ਬਣਾਈ। ਮੀਟਿੰਗ ਦੌਰਾਨ ਸ੍ਰੀ ਅੰਮ੍ਰਿਤਸਰ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਹੋਈ ਬੇਅਦਬੀ ਦੀ ਨਿਖੇਧੀ ਕਰਦੇ ਹੋਏ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਕੀਤੀ। ਇਸ ਮੌਕੇ ਤੇ ਸੂਬਾ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਰਾਸ਼ਟਰੀ ਚੇਅਰਮੈਨ ਰਜਿੰਦਰ ਕੋਹਲੀ ਨਾਲ ਸਲਾਹ ਮਸ਼ਵਰਾ ਕਰਨ ਉਪਰੰਤ ਅਹੁਦੇਦਾਰਾਂ ਵੱਲੋਂ ਸੁਸਾਇਟੀ ਵਿੱਚ ਨਿਭਾਈਆਂ ਸੇਵਾਵਾਂ ਨੂੰ ਦੇਖਦੇ ਹੋਏ ਐਸਡੀਓ ਸੁਖਦੇਵ ਸਿੰਘ ਚਾਹਲ ਨੂੰ ਵਾਈਸ ਪ੍ਰਧਾਨ ਪੰਜਾਬ, ਰਿਟਾਇਰਡ ਸਬ ਇੰਸਪੈਕਟਰ ਦਲਜੀਤ ਸਿੰਘ ਛੋਟੇਪੁਰ ਨੂੰ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ, ਲਵਲੀ ਨਾਗੀ ਨੂੰ ਜ਼ਿਲ੍ਹਾ ਚੇਅਰਮੈਨ ਗੁਰਦਾਸਪੁਰ, ਹਰਭਜਨ ਸਿੰਘ ਨੂੰ ਜ਼ਿਲ੍ਹਾ ਜਨਰਲ ਸਕੱਤਰ, ਸਤੀਸ਼ ਕੁਮਾਰ ਨੂੰ ਜੁਆਇੰਟ ਸਕੱਤਰ ਅਤੇ ਐਸਡੀਓ ਚਮਨ ਲਾਲ ਨੂੰ ਜ਼ਿਲ੍ਹਾ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਜਨਰਲ ਸਕੱਤਰ ਸਰਪੰਚ ਹਰਪਾਲ ਸਿੰਘ ਕੰਗ, ਗੁਰਮੁਖ ਸਿੰਘ ਕੰਗ, ਗੁਰਮੇਜ ਸਿੰਘ, ਰਾਮਪਾਲ ਬੱਲ, ਅਸ਼ੋਕ ਕੁਮਾਰ, ਦੇਸਰਾਜ, ਪਰਵੇਜ਼ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਨਾਗੀ ਸਾਹਿਬ ਨੇ ਜੋ ਦੱਸਿਆ ਵਾ ਵੀ ਬਹੁਤ ਵਧੀਆ ਸੁਝਾਅ ਦਿੱਤਾ ਵਾ। ਬਾਕੀ ਵੀ ਆ ਵੀ ਸਾਡੇ ਵਿੱਚ ਜਿੰਨੇ ਵੀ ਆ, ਸਾਰੇ ਸਿਆਣੇ ਤੇ ਸੂਝਵਾਨ ਤੇ ਸਾਰੇ ਬੰਦੇ ਰਿਟਾਇਰਮੈਂਟ ਆ। ਕੋਈ ਕਿਸੇ ਗੱਲ ਦੀ ਕਮੀ ਨਹੀਂ ਗੀ, ਕੋਈ ਕਿਸੇ ਦੀ ਗੱਲ ਨਹੀਂ ਉਹੋ ਜਿਹੀ ਹੈਗੀ। ਸਾਰੇ ਬੰਦੇ ਸਾਡੇ ਕੋਲ ਦੁਕਾਨਦਾਰ ਵੀ ਵਧੀਆ ਬੰਦੇ ਨੇ। ਹਾਂਜੀ, ਸਾਡੇ ਕੋਲ ਫਿਰ ਐਸਡੀਓ ਸਾਹਿਬ ਦੋ ਸਾਡੇ ਕੋਲ ਵੱਡੇ ਐਸਡੀਓ ਸਾਹਿਬ ਬੈਠੇ ਆ। ਕਿਸੇ ਗੱਲ ਦੀ ਕਮੀ ਨਹੀਂ ਸਾਡੇ ਕੋਲ ਹੈਗੀ। ਅਸੀਂ ਸੰਸਥਾ ਨੂੰ ਬਹੁਤ ਵਧੀਆ ਚਲਾ ਸਕਦੇ ਹਾਂ, ਤਗੜੇ ਹੋ ਕੇ ਚਲਾ ਸਕਦੇ ਹਾਂ। ਤੇ ਹੁਣ ਮੈਂ ਬੇਨਤੀ ਕਰਾਂਗਾ।
ਆਪਾਂ ਨੂੰ ਪੂਰੀ ਖੁਸ਼ੀ ਆ ਕਿ ਧਾਰੀਵਾਲ ਦੀ ਜਿਹੜੀ ਟੀਮ ਆ, ਜਿਹੜੇ ਧਾਰੀਵਾਲ ਦੇ ਚੰਗੇ ਪਤਵੰਤੇ ਲੋਕ, ਉਹਨਾਂ ਨਾਲ ਮਿਲਣ ਦਾ ਇੱਕ ਇਹ ਪਲੇਟਫਾਰਮ ਮਿਲਿਆ ਸਾਨੂੰ। ਮੈਂ ਕਾਫੀ ਦੇਰ ਤੋਂ ਭਾਜੀ ਉਹਨਾਂ ਦੇ ਵੇਖਦਾ ਹੁੰਦਾ ਸੀ ਸਾਰੇ ਪ੍ਰੋਗਰਾਮ ਤੇ ਮੈਨੂੰ ਖੁਸ਼ੀ ਆ ਕਿ ਮੈਂ ਤੁਹਾਡੇ ਨਾਲ ਜੁੜਿਆ। ਤੇ ਇਹ ਇੱਕ ਬੜੀ ਵਧੀਆ ਗੱਲ ਗੁਰਮੁਖ ਭਾਜੀ ਨੇ ਵੀ ਕੀਤੀ ਕਿ ਇੱਥੇ ਆਪਾਂ ਪਿਆਰ ਦੀ ਸਾਂਝ ਜਿਹੜੀ ਇਹਦੇ ਨਾਲ ਵੱਧਦੀ ਹੈ। ਜਦੋਂ ਆਪਾਂ ਸ਼ਹਿਰ ਦੇ ਲੋਕਾਂ ਨਾਲ ਪਿੰਡਾਂ ਵਾਲੇ ਲੋਕ ਵੀ ਮਿਲਾਂਗੇ, ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਆਪਾਂ ਕੋਈ ਚੰਗੇ ਕੰਮ ਕਰਕੇ ਦੱਸ ਸਕਦੇ ਹਾਂ। ਭਾਜੀ ਪ੍ਰਧਾਨ ਸਾਹਿਬ ਜਿਹੜੇ ਸਾਡੇ ਪੰਜਾਬ ਲੈਵਲ ਦੇ, ਬਹੁਤ ਵਧੀਆ ਇਹਨਾਂ ਦੀ ਸੋਚ ਆ। ਆਪਣੇ ਜਿਹੜੇ ਇੱਥੋਂ ਦੇ ਲੋਕਲ ਪ੍ਰਧਾਨ ਸਾਹਿਬ, ਉਹਨਾਂ ਦੀ ਵੀ, ਭਾਜੀ ਵੀ, ਸਾਰੇ ਬੰਦੇ ਦੇ ਸੂਝੇ ਪੜ੍ਹੇ ਲਿਖੇ ਜੇ, ਸਾਰੇ ਮੇਰੇ ਨਾਲੋਂ ਵੱਧ ਸਿਆਣੇ ਜੇ ਤੇ ਸੂਝਵਾਨ ਜੇ।
ਕੋਈ ਵੀ ਆਪਾਂ ਬਣਾਉਂਦੇ ਆ ਇੱਕ ਸੰਸਥਾ, ਉਹਦਾ ਮੇਨ ਮਕਸਦ ਹੁੰਦਾ ਕੋਈ ਕਿ ਆਪਾਂ ਇਕੱਲੇ ਜੁੜ ਕੇ ਤੇ ਏਦਾਂ ਹੀ ਗੱਲਾਂ ਬਾਤਾਂ ਕਰਕੇ ਚੱਲ ਜਾਈਏ ਤਾਂ ਉਹਦਾ ਕੋਈ ਮੇਰੇ ਮਨ ਦੇ ਮੁਤਾਬਕ ਉਹਦਾ ਕੋਈ ਲਾਭ ਲੂਭ ਨਹੀਂ ਹੈਗਾ। ਜੇ ਤੁਸੀਂ ਹੁਣ ਇਹਨੂੰ ਬਣਾਇਆ ਵਾ, ਮੇਰੇ ਤੋਂ ਪਹਿਲਾਂ ਵੀ ਤੁਸੀਂ ਚਲੋ ਚੱਲ ਰਹੇ ਜੇ, ਬਹੁਤ ਵਧੀਆ ਤੁਸੀਂ ਕਰ ਰਹੇ ਜੇ, ਅਸੀਂ ਤੁਹਾਡੇ ਨਾਲ ਜੁੜੇ ਹਾਂ, ਠੀਕ ਹੈ ਨਾ? ਹੁਣ ਅਗਾੜੀ ਤੁਸੀਂ ਕੋਈ ਨਵੇਂ ਪ੍ਰੋਗਰਾਮ ਲਿਖੋ, ਕੋਈ ਦੱਸੋ ਸਾਨੂੰ ਕਿ ਐਦਾਂ ਐਦਾਂ ਪ੍ਰਧਾਨ ਜੀ, ਤੇ ਤੁਹਾਡਾ ਤੁਸੀਂ ਦੇਖੋ, ਵੇਖੋ ਵੀ ਕਿਹੜੇ ਕੰਮ ਜਿਹੜੇ ਆ ਸਾਡੇ। ਦੇਖੋ, ਇਹ ਜਿਹੜੀ ਪਾਰਟੀ ਜਿਹੜੀ ਤੁਸੀਂ ਬਣਾਈ ਹੈ ਸੰਸਥਾ ਵਾ ਹਿਊਮਨ ਰਾਈਟਸ, ਇਹਦਾ ਮਤਲਬ ਤੇ ਇਹੋ ਹੀ ਆ ਨਾ ਕਿ ਆਪਾਂ ਲੋਕਾਂ ਲਈ ਖੜਨਾ ਵਾ, ਹਨਾ? ਜਿੱਥੇ ਕਿਸੇ ਨਾਲ ਕੋਈ ਮਾੜਾ ਹੋ ਰਿਹਾ, ਧੱਕਾ ਹੋ ਰਿਹਾ, ਜਿੱਦਾਂ ਵੀਰ ਜੀ ਨੇ ਦੱਸਿਆ ਕਿ ਬੇਟੀ ਨਾਲ ਹੀ ਹੋ ਰਿਹਾ, ਭਾਵੇਂ ਉਹਦੇ ਮਾਂ-ਬਾਪ ਹੀ ਕਰ ਰਹੇ ਆ, ਹੈ ਤੇ ਧੱਕਾ ਹੀ ਆ ਨਾ ਉਹ ਵੀ। ਤਾਂ ਆਪਾਂ ਇਦਾਂ ਦੇਖੋ ਵੀ ਇਹ ਕੋਈ ਬੜੇ ਕੰਮ ਨੇ ਸਮਾਜ 'ਚ ਕਰਨ ਵਾਲੇ ਜਿਹੜੇ ਆਪਾਂ ਕਰ ਸਕਦੇ ਹਾਂ। ਤੇ ਜਦੋਂ ਆਪਾਂ ਚੰਗੇ ਕਰਾਂਗੇ, ਤੁਹਾਡੇ ਨਾਲ ਹੋਰ ਵੀ ਲੋਕ ਨਾਲ ਆਪਣੇ ਆਪ ਹੀ ਜੁੜਨਗੇ। ਤੇ ਮੈਂ ਫਿਰ ਕਹਾਂਗਾ ਕਿ ਮੈਨੂੰ ਤੇ ਬੜੀ ਖੁਸ਼ੀ ਆ ਵੀ ਮੈਂ ਤੁਹਾਡੇ ਵਿੱਚ ਇੱਥੇ ਜਦੋਂ ਵੀ ਆਉਂਦਾ ਮੇਰਾ ਮਨ
ਪ੍ਰਧਾਨ ਜੀ, ਦੱਸ ਦਿਓ ਅੱਜ ਜਿਹੜੀ ਮੀਟਿੰਗ ਹੈ ਕਿਸ ਸੰਬੰਧ ਵਿੱਚ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਆ, ਦਾ ਹਿਊਮਨ ਰਾਇਟਸ ਸੁਰੱਖਿਆ ਸੋਸਾਇਟੀ ਦੀ ਮਹੀਨਾਵਾਰ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਰੇ ਹੀ ਜ਼ਿਲ੍ਹੇ ਦੇ ਅਹੁਦੇਦਾਰ ਤੇ ਐਕਟਿਵ ਮੈਂਬਰ ਜਿਹੜੇ ਹਾਜ਼ਰ ਹੋਏ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਕੋਟੀ-ਕੋਟੀ ਧੰਨਵਾਦ ਕਰਦਾ। ਅੱਜ ਦੀ ਮੀਟਿੰਗ ਵਿੱਚ ਜਿੱਥੇ ਏਜੰਡਾ ਸੀ ਕਿ ਨਵੇਂ ਸਾਲ ਤੇ ਅੱਜ ਪਹਿਲੀ ਸਾਡੀ ਪਲੇਠੀ ਮੀਟਿੰਗ ਸੀ, ਉਹਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਕਿ ਨਵੇਂ ਸਾਲ ਦੇ ਵਿੱਚ ਅਸੀਂ ਕਿਹੜੇ-ਕਿਹੜੇ ਪ੍ਰੋਗਰਾਮ ਉਲੀਕਣੇ ਆ। ਉਹ ਸਾਡੇ ਵਿਚਾਰ ਸਾਰਿਆਂ ਨਾਲ ਸਾਂਝੇ ਹੋ ਗਏ ਨੇ, ਪ੍ਰੋਗਰਾਮ ਉਲੀਕੇ ਵੀ ਗਏ ਆ। ਦੂਸਰਾ ਆਪਾਂ ਕਿਹਾ ਕਿ ਜੇ ਕਿਸੇ ਦੇ ਹੱਕ ਮਾਰੇ ਜਾਂਦੇ ਆ ਜਾਂ ਕੁਛ ਆ, ਉਹਦੀ ਵੀ ਇੱਕ ਕਮੇਟੀ ਬਣਾਈ ਗਈ ਹੈ, ਜਾ ਕੇ ਉਹਨਾਂ ਦੇ ਘਰ ਜਾ ਕੇ ਪੂਰੀ ਡਿਟੇਲ ਨਾਲ ਉਹਦੀ ਜਾਣਕਾਰੀ ਲਏਗੀ ਤੇ ਉਹਦੀ ਆਪਾਂ ਪੂਰੀ ਪੂਰੀ ਮਦਦ ਕਰਾਂਗੇ। ਜਿੱਥੇ ਇੱਕ ਮੇਨ ਮਕਸਦ ਸੀ ਅੱਜ ਦੀ ਮੀਟਿੰਗ ਦਾ, ਸਾਡੀ ਸੰਸਥਾ ਦੇ ਨੈਸ਼ਨਲ ਚੇਅਰਮੈਨ ਸ਼੍ਰੀ ਰਜਿੰਦਰ ਕੋਹਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉਹਨਾਂ ਨੇ ਮੈਨੂੰ ਹੁਕਮ ਲਾਇਆ ਸੀ ਕਿ ਤੁਸੀਂ ਪੰਜਾਬ ਪ੍ਰਧਾਨ ਹੋ ਤੇ ਪੰਜਾਬ ਦੀ ਟੀਮ ਦਾ ਵਿਸਥਾਰ ਕਰਨਾ, ਤੇ ਉਹਨਾਂ ਨਾਲ ਕਾਫੀ ਸਲਾਹ ਮਸ਼ਵਰਾ ਹੋਣ ਤੋਂ ਬਾਅਦ ਆਪਾਂ ਇੱਕ ਨਤੀਜੇ ਤੇ ਪਹੁੰਚੇ। ਇੱਕ ਟੀਮ ਉਹਨਾਂ ਨੇ ਮੈਨੂੰ ਸੁਜੈਸਟ ਕੀਤੀ ਦੋਵਾਂ ਦੇ ਨਾਲ ਦੀ ਸਲਾਹਾਂ ਦੇ ਨਾਲ, ਤੇ ਉਹ ਟੀਮ ਅੱਜ ਇਸ ਪ੍ਰਕਾਰ ਸੀ ਕਿ ਆਪਾਂ ਪੰਜਾਬ ਲੈਵਲ ਦੇ ਜਿਹੜੇ ਆ ਪੰਜ ਬੰਦੇ ਅੱਜ ਮੈਂ ਅਨਾਉਂਸ ਕਰ ਰਿਹਾ ਜਿਹੜੀ ਪੰਜਾਬ ਦੀ ਟੀਮ 'ਚ ਹੋਣਗੇ। ਉਹਨਾਂ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਜੋ ਰਿਟਾਇਰ ਐਸਡੀਓ, ਜੋ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ, ਉਹਨਾਂ ਨੂੰ ਵਾਈਸ ਪ੍ਰਧਾਨ ਜਿਹੜਾ ਪੰਜਾਬ ਲਗਾਇਆ ਗਿਆ। ਰੋਸ਼ਨ ਅਰੋੜਾ ਜੀ ਆ, ਉਹਨਾਂ ਨੂੰ ਵਾਈਸ ਪ੍ਰਧਾਨ ਪੰਜਾਬ, ਸ਼੍ਰੀ ਅਸ਼ੋਕ ਕੁਮਾਰ ਜੀ ਜੋ ਲੁਧਿਆਣੇ ਤੋਂ ਨੇ, ਉਹਨਾਂ ਨੂੰ ਜਨਰਲ ਸਕੱਤਰ ਪੰਜਾਬ, ਸੁਰੇਸ਼ ਕੁਮਾਰ ਮੋਂਟੂ ਜੀ ਜੋ ਅੰਮ੍ਰਿਤਸਰ ਤੋਂ ਨੇ, ਉਹਨਾਂ ਨੂੰ ਸਕੱਤਰ ਪੰਜਾਬ, ਸ਼੍ਰੀਮਤੀ ਕੁਲਦੀਪ ਕੌਰ ਜੀ ਜੋ ਕਿ ਜਗਰਾਉਂ ਤੋਂ ਨੇ, ਉਹਨਾਂ ਨੂੰ ਵੀ ਸਕੱਤਰ ਪੰਜਾਬ ਲਗਾਇਆ ਗਿਆ। ਔਰ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਜਿਹੜੀ ਆ ਅੱਜ ਰਿਵਾਈਜ਼ ਹੋਈ ਆ, ਉਹਦੇ ਵਿੱਚ ਲਵਲੀ ਨਾਗੀ ਜੀ ਜੋ ਜ਼ਿਲ੍ਹੇ ਦੇ ਯੂਥ ਪ੍ਰਧਾਨ ਸੀ, ਕਾਫੀ ਸਾਲਾਂ ਤੋਂ ਉਹਨਾਂ ਦੀ ਸੇਵਾਵਾਂ ਨਿਭਾਉਂਦੇ ਹੋਇਆ, ਅਸੀਂ ਉਹਨਾਂ ਨੂੰ ਅੱਜ ਚੇਅਰਮੈਨ ਜ਼ਿਲ੍ਹਾ ਗੁਰਦਾਸਪੁਰ ਲਗਾ ਦਿੱਤਾ ਗਿਆ। ਤੇ ਸਰਦਾਰ ਦਲਜੀਤ ਸਿੰਘ ਜੀ ਨੂੰ ਜੋ ਜਨਰਲ ਸਕੱਤਰ ਸੀ ਸਾਡੀ ਗੁਰਦਾਸਪੁਰ ਟੀਮ ਦੇ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਕਾਰਜਕਾਰਨੀ ਲਗਾਇਆ ਗਿਆ ਜੀ। ਸਰਦਾਰ ਹਰਭਜਨ ਸਿੰਘ ਨੂੰ ਜਨਰਲ ਸਕੱਤਰ ਲਗਾਇਆ ਜੀ ਗੁਰਦਾਸਪੁਰ। ਤੇ ਚਮਨ ਲਾਲ ਜੀ ਜੋ ਕਾਫੀ ਸਮੇਂ ਤੋਂ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਸਨ, ਉਹ ਸਕੱਤਰ ਗੁਰਦਾਸਪੁਰ ਹੋਣਗੇ। ਸਤੀਸ਼ ਕੁਮਾਰ ਜੀ ਜੋ ਸਾਡੀ ਟੀਮ ਚ ਐਕਟਿਵ ਮੈਂਬਰ ਸੀ, ਉਹਨਾਂ ਨੂੰ ਜੁਆਇੰਟ ਸਕੱਤਰ ਬਣਾਇਆ ਗਿਆ। ਸਰਦਾਰ ਹਰਪਾਲ ਸਿੰਘ ਜੀ ਪਹਿਲਾਂ ਹੀ ਸਾਡੇ ਸੈਕਟਰੀ ਨੇ ਗੁਰਦਾਸਪੁਰ ਦੇ। ਸੋ ਇਹ 10 ਨਿਯੁਕਤੀਆਂ ਨਵੀਆਂ ਅੱਜ ਕੀਤੀਆਂ ਗਈਆਂ। ਬਾਕੀ ਸਾਰੀ ਵਿਸਤਾਰਪੂਰਵਕ ਚਰਚਾ ਹੋ ਗਈ ਹੈ ਕਿ ਅਸੀਂ ਨਵੇਂ ਸਾਲ ਤੇ ਕੀ ਕਰਨਾ ਵਾ। ਇੱਥੇ ਆਏ ਸਾਰੇ ਸੱਜਣਾਂ ਦਾ ਤੇ ਮੀਡੀਆ ਦਾ, ਜੋ ਮੀਡੀਆ ਕਰਮਚਾਰੀ ਧਾਰੀਵਾਲ ਦੇ ਵਿੱਚ ਜਿੰਨੇ ਵੀ ਮੀਡੀਆ ਕਰਮਚਾਰੀ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਉਹਨਾਂ ਦਾ ਸਹਿਯੋਗ ਨਹੀਂ ਹੋਵੇ ਤਾਂ ਸਾਨੂੰ ਕਈ ਗੱਲਾਂ ਦਾ ਪਤਾ ਨਹੀਂ ਲੱਗਦਾ। ਉਹਨਾਂ ਸਾਨੂੰ ਪੂਰਾ ਸਹਿਯੋਗ ਦੇ ਰਹੇ। ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਇੱਥੇ ਪਹੁੰਚਣ ਤੇ ਵੀ, ਜਿੱਥੇ ਅਸੀਂ ਇੱਕ ਆਵਾਜ਼ ਦਿੰਦੇ ਹਾਂ, ਉੱਥੇ ਆਉਂਦੇ ਨੇ। ਬਾਕੀ ਸਾਰੀ ਟੀਮ ਇੱਥੇ ਪਹੁੰਚੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।